ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਚਾਹ। ਤੇ ਚਾਹ ਬਾਰੇ ਤੁਹਾਨੂੰ ਅੱਜ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਅਸੀਂ ਚਾਹ ਕਿਹੜੇ ਤਰੀਕੇ ਨਾਲ ਬਣਾਉਂਦੇ ਹਾਂ। ਤੇ ਇੱਧਰ ਆਪਾਂ ਜਿਹੜਾ ਇੱਕ ਗਲਾਸ ਪਾਣੀ ਪਾ ਕੇ ਰੱਖਿਆ ਹੋਇਆ, ਇਹਨੂੰ ਗਰਮ ਹੋਣ ਤੱਕ ਇਹਦੀ ਵੇਟ ਕਰਦੇ ਹਾਂ। ਫਿਰ ਆਪਾਂ ਇਹਦੇ ਵਿੱਚ ਪੱਤੀ, ਇਲਾਇਚੀ ਸਾਰਾ ਕੁਝ ਪਾਵਾਂਗੇ। ਲਓ ਜੀ, ਇੱਧਰ ਆਪਾਂ ਲੈ ਲਿਆ ਹੋਇਆ ਸਮਾਨ ਆਪਣਾ। ਇਹ ਹੈਗੀ ਆ ਮੋਟੀ ਇਲਾਇਚੀ, ਇਹ ਹੈਗੀ ਆ ਅਜਵਾਇਣ, ਇਹ ਹੈਗੀ ਆ ਮਲੱਠੀ, ਇਹ ਆਪਣਾ ਅਦਰਕ ਕੁੱਟ ਕੇ ਰੱਖਿਆ ਹੋਇਆ ਵਾ ਆਪਾਂ। ਤੇ ਪਹਿਲਾਂ ਇਹ ਸਾਰੀਆਂ ਚੀਜ਼ਾਂ ਪਾ ਦਾਂਗੇ। ਆਪਣੇ ਪਾਣੀ ਨੂੰ ਉਬਾਲਾ ਆ ਗਿਆ ਵਾ ਤੇ ਪਹਿਲਾਂ ਇਹ ਸਾਰੀਆਂ ਚੀਜ਼ਾਂ ਪਾਵਾਂਗੇ, ਬਾਕੀ ਆਪਾਂ ਪੱਤੀ ਇਹਨੂੰ ਉਬਾਲਾ ਦਵਾਉਣ ਤੋਂ ਬਾਅਦ 'ਚ ਪਾਵਾਂਗੇ। ਲਓ ਜੀ, ਹੁਣ ਆਪਾਂ ਲੈ ਲਈ ਹੋਈ ਪੱਤੀ, ਖੰਡ ਤੇ ਇਹ ਥੋੜ੍ਹਾ ਜਿਹਾ ਨਮਕ ਆ, ਥੋੜ੍ਹਾ ਜਿਹਾ ਲੂਣ ਲਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਲੈਣਾ ਵਾ, ਫਿਰ ਪਾਉਂਦੇ ਹਾਂ ਦੁੱਧ। ਲਓ ਜੀ, ਆਪਣਾ ਜਿਹੜਾ ਉਹ ਚਾਹ ਰਿੱਝ ਰਹੀ ਹੈ। ਹੁਣ ਆਪਾਂ ਪਾਵਾਂਗੇ ਦੁੱਧ। ਦੁੱਧ ਆਪਣੇ ਕੋਲ ਹੈਗਾ ਮੱਝਾਂ ਦਾ। ਜੇਕਰ ਤੁਸੀਂ ਗਾਵਾਂ ਦਾ ਦੁੱਧ ਵਰਤਦੇ ਹੋ ਤਾਂ ਫਿਰ ਤੁਸੀਂ ਪਾਣੀ ਘੱਟ ਪਾ ਲਓ, ਤਾਂ ਕਿ ਜਿਹੜੀ ਸੰਘਣੀ ਚਾਹ ਹੁੰਦੀ ਉਹ ਹੀ ਸਵਾਦ ਲੱਗਦੀ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੇ ਦਵਾ ਲਾਂਗੇ, ਚੰਗੀ ਤਰ੍ਹਾਂ ਰਿੰਨ੍ਹ ਲਵਾਂਗੇ, ਫਿਰ ਆਪਣੀ ਚਾਹ ਬਹੁਤ ਟੇਸਟੀ ਬਣੇਗੀ। ਲਓ ਜੀ, ਆਪਣੀ ਚਾਹ ਨੂੰ ਜਿਹੜਾ ਰਿੱਝਾ ਪੈਣਾ, ਉਬਾਲ ਆਉਣਾ ਸ਼ੁਰੂ ਹੋ ਗਿਆ ਵਾ। ਇਸੇ ਤਰੀਕੇ ਨਾਲ ਆਪਾਂ ਇਹਨੂੰ ਰਿੱਝਦੀ ਰਹਿਣ ਦੇਵਾਂਗੇ ਤੇ ਆਪਾਂ ਜਿਹੜਾ ਗੈਸ ਆ ਜਾਂ ਚੁੱਲ੍ਹਾ ਵਾ ਹੈ ਨਾ, ਇਹਨੂੰ ਥੋੜ੍ਹਾ ਘੱਟ ਕਰ ਲਾਂਗੇ। ਇਹਨੂੰ ਇਸੇ ਤਰੀਕੇ ਨਾਲ ਰਿੱਝਦੀ ਰਹਿਣ ਦਾਂਗੇ 5-10 ਮਿੰਟ, ਤਾਂ ਕਿ ਇਹ ਵਧੀਆ ਤਰੀਕੇ ਨਾਲ ਰਿੱਝ ਜਾਵੇ। ਆਸ ਕਰਦੀ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਇਸੇ ਤਰੀਕੇ ਨਾਲ ਚਾਹ ਬਣਾਇਓ, ਆਪਣੇ ਪਰਿਵਾਰ ਨਾਲ ਬੈਠ ਕੇ ਪੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।